ਨਾਮ ਜਪਣ ਦਾ ਢੰਗ ਸਿੱਖ, ਜਿਵੇਂ ਗੁਰੂ ਨਾਨਕ ਨੇ ਸਾਡੇ ਸਾਹਮਣੇ ਨਾਮ ਜਪਣ ਦਾ ਢੰਗ ਰੱਖ ਦਿੱਤਾ ਹੈ। ਧੁਨ ਮੇ ਧਿਆਨ, ਧਿਆਨ ਮੇ ਜਾਣੇ। ਤੂੰ ਧੁਨ ਦੇ ਵਿੱਚ ਧਿਆਨ ਜੋੜ। ਹੁਣ ਅੰਮ੍ਰਿਤ ਵੇਲੇ ਬੈਠੋ ਤੇ ਘੱਟ ਤੇ ਘੱਟ ਪੰਜ ਮਿੰਟ ਦਾ ਇਹ ਅਭਿਆਸ ਜ਼ਰੂਰ ਕਰੋ। ਇਤਨੀ ਮੈਂ ਅਰਜ਼ ਕਰਦੇ, ਜੇ ਤੁਸੀਂ ਨਾ ਨਾ ਕੀਤਾ ਕੱਲ੍ਹ ਤੋਂ ਇਹ ਕਥਾ ਕਹਾਣੀਆਂ ਸੁਣਨੀਆਂ ਫਿਰ ਵਿਅਰਥ ਨੇ, ਐਵੇਂ ਵਕਤ ਬਰਬਾਦ ਕਰਨ ਵਾਲੀ ਗੱਲ ਹੈ। ਇਤਨੀ ਮੈਂ ਅਰਜ਼ ਕਰਦਾ। ਤੇ ਤੁਸੀਂ ਆਖੋਗੇ ਵਕਤ ਬਰਬਾਦ, ਮੈਂ ਇਸ ਦੇ ਉੱਤੇ ਇਹ ਦਲੀਲ ਦੇਣਾ, ਜੇ ਚਾਲੀ ਸਾਲ ਤੱਕ ਤੁਸੀਂ ਗੁਰਦੁਆਰੇ ਆ ਰਹੇ ਹੋ ਜਾਂ ਵੀਹ ਪੰਜੀ ਸਾਲ ਤੱਕ, ਤੇ ਅੱਜ ਤੱਕ ਜੇ ਨਾਮ ਦਾ ਰਸ ਨਹੀਂ ਮਿਲਿਆ ਤੇ ਇਸ ਢੰਗ ਨਾਲ ਆਉਂਦੇ ਰਹੇ ਤੇ ਅਗਾਂਹ ਵੀ ਨਹੀਂ ਮਿਲਣਾ। ਤੇ ਤੁਸੀਂ ਆਖੋ ਸ਼ਾਇਦ ਅਗਾਂਹ ਗੱਲ ਬਣ ਜਾਏ, ਤੇ ਹੁਣੇ ਮੈਂ ਪੰਕਤੀ ਤੁਹਾਡੇ ਸਾਹਮਣੇ ਰੱਖ ਰਿਹਾ, ਆਜ ਮਿਲਾਵਾ, ਅੱਜ ਹੀ ਮਿਲਾਵਾ ਹੋ ਸਕਦਾ, ਹੁਣੇ ਹੀ ਗੱਲ ਬਣ ਸਕਦੀ। ਲੰਬੀ ਚੌੜੀ ਗੱਲ ਕਿਉਂ, ਲੰਬੇ ਚੌੜੇ ਸਮੇਂ ਤੇ ਕਿਉਂ ਰੱਖਦੇ? ਤੋ ਕੱਲ ਸਵੇਰੇ ਅੰਮ੍ਰਿਤ ਵੇਲੇ ਪੰਜ ਮਿੰਟ ਅਭਿਆਸ ਕਰੋ, ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪੋ, ਉਹਦੇ 'ਚ ਧਿਆਨ ਜੋੜੋ। ਜੇ ਇਸ ਤਰ੍ਹਾਂ ਨਹੀਂ ਕਰ ਸਕਦੇ ਤਾਂ ਫਿਰ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਐ ਸਵਾਸ ਤੇ ਗਿਰਾਸ ਅੰਦਰ ਜਾਂਦਾ ਨਾ, ਇਹਦੇ 'ਚ ਵਾਹਿਗੁਰੂ ਪੂਰਾ ਕਰ ਲੈਣਾ ਤੇ ਧਿਆਨ ਜੋੜਨਾ, ਉਸ ਸਵਾਸ ਗਿਰਾਸ ਦੀ ਲੜੀ ਦੇ 'ਚ ਧਿਆਨ ਜੋੜਨਾ। ਕਈਆਂ ਨੂੰ ਧੁਨ ਤੇ ਧਿਆਨ ਦੇ 'ਚ ਛੇਤੀ ਗੱਲ ਬਣਦੀ ਹੈ ਤੇ ਕਈਆਂ ਨੂੰ ਉਹਨਾਂ ਵਿੱਚ। ਮੈਂ ਦੇਖਿਆ ਜਿਹੜਾ ਦਾਰਸ਼ਨਿਕ ਹੈ, ਫਿਲਾਸਫਰ ਹੈ, ਧੁਨ ਧਿਆਨ ਦੀ ਸਾਧਨਾ ਦੇ ਵਿੱਚ ਕੋਈ ਬਹੁਤਾ ਸਫਲ ਨਹੀਂ ਹੁੰਦਾ, ਉਹ ਫਿਰ ਸਵਾਸ ਗਰਾਸ ਦੇ ਵਿੱਚ ਸਫਲ ਹੁੰਦਾ ਹੈ। ਤੇ ਜਿਹੜਾ ਭਾਵਕ ਹੈ, ਪ੍ਰੇਮ ਨਾਲ ਭਰਿਆ ਹੋਇਆ ਹੈ, ਤਰਕ ਨਹੀਂ ਹੈ, ਕੁਤਰਕ ਨਹੀਂ ਹੈ, ਖਿੜੇ ਮੱਥੇ ਗੱਲ ਕਬੂਲਣ ਵਾਲਾ ਹੈ, ਉਹਦੀ ਗੱਲ ਛੇਤੀ ਬਣ ਜਾਂਦੀ ਹੈ ਧੁਨ ਧਿਆਨ ਦੇ ਵਿੱਚ। ਤੇ ਆਪਣੇ ਹਿਰਦੇ ਨੂੰ ਵੇਖ ਲੈਣਾ ਕਿ ਤਾਰਕਿਕ ਜ਼ਿਆਦਾ ਤੇ ਨਹੀਂ, ਗੱਲ ਗੱਲ ਦੇ ਉੱਤੇ ਤਰਕ ਤੇ ਨਹੀਂ ਖੜੀ ਕਰਦਾ। ਤੇ ਜੇ ਖੜੀ ਕਰਦਾ ਹੈ ਤਾਂ ਫਿਰ ਸਵਾਸ ਗਿਰਾਸ ਦੀ ਆਰਾਧਨਾ ਜਿਹੜੀ ਹੈ ਉਹ ਕਰਨੀ। ਕਿਉਂਕਿ ਦੋਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧਨਾ ਲਿਖੀਆਂ ਹੋਈਆਂ, ਇਸ ਵਾਸਤੇ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ। ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਪੰਜ ਮਿੰਟ ਬੈਠ ਕੇ ਸਵੇਰੇ ਲਾਜ਼ਮੀ ਕਰਨਾ, ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ, ਉਸ ਵਿੱਚ ਧਿਆਨ ਜੋੜਨਾ ਤੇ ਗੱਲ ਬਣ ਜਾਏਗੀ।
ਫਰੀਦਾ ਜਾਂ ਤੋ ਖੱਟਣ ਵੇਲ ਤਾ ਤੂੰ ਰਤਾ ਦੁਨੀ ਸਿਉ, ਮਰਗ ਸਵਾਈ ਨੀ ਜਾਂ ਭਰਿਆ ਤਾਂ ਲੱਦਿਆ। ਖੱਟਣ ਦਾ ਸਮਾਂ ਸੀ, ਨਾਮ ਬਿਹਾਜਣ ਦਾ ਸਮਾਂ ਸੀ, ਬੰਦਗੀ ਕਰਨ ਦਾ ਸਮਾਂ ਸੀ, ਜੋ ਜਵਾਨੀ ਦੀ ਖਾਸ ਰੁੱਤ, ਜਵਾਨੀ ਦਾ ਖਾਸ ਸਮਾਂ। ਸਰੀਰ ਦੇ ਵਿੱਚ ਬਲ ਸੀ, ਸਰੀਰ ਦੀ ਸ਼ਕਤੀ ਸੀ, ਸਰੀਰ ਦੇ ਵਿੱਚ ਉਛਾਲ ਸੀ, ਸਰੀਰ ਦੇ ਵਿੱਚ ਉਤਸ਼ਾਹ ਸੀ, ਉਮੰਗ ਸੀ, ਤਰੰਗ ਸੀ।
ਇਹ ਸਾਰੀ ਸ਼ਕਤੀ, ਇਹ ਸਾਰੀ ਉਮੰਗ, ਇਹ ਸਾਰੀ ਤਰੰਗ ਤੂੰ ਦੁਨੀਆਦਾਰੀ ਦੇ ਚ ਹੀ ਖਰਚ ਕਰ ਦਿੱਤੀ, ਤੂੰ ਵਿਸ਼ੇ ਵਿਕਾਰਾਂ 'ਚ ਹੀ ਖਰਚ ਕਰ ਦਿੱਤੀ, ਆਪਣੀ ਸ਼ਕਤੀ ਦਾ ਸਹੀ ਇਸਤੇਮਾਲ ਨਹੀਂ ਕੀਤਾ, ਆਪਣੇ ਉਛਾਲ, ਆਪਣੀ ਉਮੰਗ, ਆਪਣੇ ਤਰੰਗਾਂ ਦੀ ਸਹੀ ਵਰਤੋਂ ਨਹੀਂ ਕੀਤੀ। ਮਰਗ ਸਵਾਈ ਨਹੀਂ ਜਾਂ ਭਰਿਆ ਤਾਂ ਲੱਦਿਆ। ਆਖਿਰ ਇੱਕ ਦਿਨ ਮੌਤ ਨੇ ਆ ਜਾਣਾ ਹੈ। ਔਰ ਵਾਕਈ ਜਦ ਸਵਾਸ ਪੂਰੇ ਹੋ ਗਏ, ਭਰ ਗਏ, ਤਾਂ ਫਿਰ ਤੈਨੂੰ ਅੱਗੇ ਜਾਣਾ ਪਏਗਾ। ਤੇਰਾ ਵਾਸਾ ਫਿਰ ਕਬਰ ਦੇ 'ਚ ਹੀ ਹੈ। ਜੀਵਨ ਕਬਰ ਦੇ 'ਚ ਪਹੁੰਚੇ, ਸਰੀਰ ਕਬਰ ਦੇ 'ਚ ਪਹੁੰਚੇ, ਉਸ ਤੋਂ ਪਹਿਲੇ ਰੂਹ ਖੁਦਾ ਤੱਕ ਪਹੁੰਚਣੀ ਚਾਹੀਦੀ ਹੈ। ਐਸਾ ਬਾਬਾ ਫਰੀਦ ਉਪਦੇਸ਼ ਕਰ ਰਹੇ ਨੇ, ਸੰਦੇਸ਼ ਦੇ ਰਹੇ ਨੇ।
ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਿਆ ਦੂਰ।
ਪਿੱਛੇ ਕੀ ਹੈ ਜਨਮ, ਅੱਗੇ ਕੀ ਹੈ ਮੌਤ। ਦੇਖ ਤੇ ਸਹੀ, ਤੇਰਾ ਦਾੜਾ ਚਿੱਟਾ ਹੋ ਗਿਆ, ਵਾਲ ਚਿੱਟੇ ਹੋ ਗਏ ਨੇ, ਬੁਢੇਪਾ ਉਤਰ ਆਇਆ ਹੈ, ਮੌਤ ਨੇੜੇ ਆਈ ਹੈ, ਪਿੱਛਾ ਜਨਮ ਤੇ ਬਹੁਤ ਦੂਰ ਰਹਿ ਗਿਆ, ਬਹੁਤ ਦੂਰ ਰਹਿ ਗਿਆ। ਇੱਕ ਬੱਚਾ ਜਨਮ ਦਿਨ ਮਨਾਵੇ, ਠੀਕ ਹੈ, ਮਾਫ ਕੀਤਾ ਜਾ ਸਕਦਾ ਹੈ। ਇੱਕ ਜਵਾਨ ਜਨਮ ਦਿਨ ਮਨਾਵੇ, ਥੋੜਾ ਜਿਹਾ ਸੋਚਿਆ ਜਾ ਸਕਦਾ ਹੈ, ਇਹ ਜਵਾਨ ਭੁੱਲ ਕਰ ਰਿਹਾ ਹੈ। ਪਰ ਇੱਕ ਬੁੱਢਾ ਵੀ ਜਨਮ ਦਿਨ ਮਨਾਵੇ, ਕੋਈ ਕੋਈ ਮਹਾਮੂੜ, ਬਹੁਤ ਹੀ ਅਚੇਤ ਮਨੁੱਖ ਐਸਾ ਜੋ ਹੈ ਕਰ ਸਕਦਾ ਹੈ, ਕਿਉਂਕਿ ਅੱਗਾ ਬਹੁਤ ਨੇੜੇ ਆਇਆ ਹੈ, ਮੌਤ ਤੇ ਬਿਲਕੁਲ ਨੇੜੇ ਆਈ। ਜਨਮ ਹੋਇਆ ਸੱਤਰ ਅੱਸੀ ਸਾਲ ਹੋ ਗਏ, ਮਰਨ ਦਿਨ ਤੇ ਬਿਲਕੁਲ ਨੇੜੇ ਆ ਗਿਆ, ਸੌ ਦਿਨ ਆਇਆ ਨੇੜੇ। ਤਾਂ ਬਾਬਾ ਫਰੀਦ ਕਹਿੰਦੇ ਜਿਹੜਾ ਦਿਨ ਨੇੜੇ ਆਇਆ ਉਹਨੂੰ ਚੇਤੇ ਕਰ। ਜੋ ਲੰਘ ਗਿਆ ਦਿਨ ਔਰ ਬਹੁਤ ਮੁੱਦਤ ਹੋ ਗਈ ਹੈ, ਭੁਲਾ, ਜਨਮ ਨੂੰ ਭੁਲਾ, ਮੌਤ ਨੂੰ ਚੇਤੇ ਕਰ। ਔਰ ਇਹ ਹਕੀਕਤ ਹੈ, ਇੱਕ ਸਚਾਈ ਹੈ, ਕਾਲ ਚਿੰਤਨ ਹੀ ਅਕਾਲ ਦਾ ਚਿੰਤਨ ਬਣ ਜਾਂਦਾ ਹੈ। ਆਪਣੇ ਅੰਤ ਦਾ ਚਿੰਤਨ ਹੀ ਪ੍ਰਭੂ ਬੇਅੰਤ ਦਾ ਚਿੰਤਨ ਬਣ ਜਾਂਦਾ ਹੈ। ਬਾਬਾ ਫਰੀਦ ਆਪਣੇ ਪਾਵਨ ਸ਼ਲੋਕ ਦੇ ਰਾਹੀਂ ਇਹ ਉਪਦੇਸ਼ ਦੇ ਰਹੇ ਨੇ।
ਦੇਖ ਫਰੀਦਾ ਜੇ ਥੀਆ ਸ਼ੱਕਰ ਹੋਈ ਵਿਸ, ਸਾਈਂ ਬਾਝੋਂ ਆਪਣੇ ਵੇਦਨ ਕਹੀਏ ਕਿਸ।
ਕੱਲ ਤੱਕ ਜੋ ਮਿੱਠਾ ਸੀ, ਕੱਲ ਤੱਕ ਜੋ ਸ਼ੱਕਰ ਸੀ, ਕੱਲ ਤੱਕ ਜਿਹੜੇ ਪਦਾਰਥ ਮਿੱਠੇ ਲੱਗਦੇ ਸਨ, ਕੱਲ ਤੱਕ ਜੋ ਇਹ ਸੰਸਾਰ ਸੋਹਣਾ ਲੱਗਦਾ ਸੀ, ਅੱਜ ਬੁਢੇਪੇ ਕਰਕੇ ਤੇ ਵਿਸ ਬਣ ਗਏ। ਮਿਠਾਸ ਹੀ ਜ਼ਹਿਰ ਬਣ ਗਈ ਹੈ, ਮਿਠਾਸ ਹੀ ਕੁੜੱਤਣ ਬਣ ਗਈ ਹੈ, ਸੁਹੱਪਣ ਹੀ ਕਰੂਪਤਾ ਬਣ ਗਿਆ ਹੈ। ਸਰੀਰ ਨਿਰਬਲ ਹੋ ਗਿਆ ਹੈ, ਕਮਜ਼ੋਰ ਹੋ ਗਿਆ ਹੈ। ਭਾਵੇਂ ਸਭ ਕੁਝ ਉਹੀ ਕੁਝ ਹੈ, ਪਰ ਸਭ ਕੁਝ ਭੋਗਣ ਦੇ ਸਮਰੱਥ ਹੁਣ ਸਰੀਰ ਨਹੀਂ ਰਿਹਾ। ਵਾਸ਼ਨਾ ਉਹੀ ਕੁਝ ਹੈ, ਪਰ ਵਾਸ਼ਨਾ ਦੀ ਪੂਰਤੀ ਹੋ ਸਕੇ ਸਰੀਰ ਦੇ ਵਿੱਚ ਬਲ ਨਹੀਂ, ਤਾਂ ਬਲ ਨਾ ਹੋਣ ਕਰਕੇ ਸਾਰੀ ਮਿਠਾਸ ਜ਼ਹਿਰ ਬਣ ਕੇ ਰਹਿ ਗਈ ਹੈ। ਇਹ ਜਿਹੜੀ ਵੇਦਨਾ ਹੈ, ਇਹ ਜਿਹੜੀ ਪੀੜਾ ਹੈ, ਪਰਮਾਤਮਾ ਤੋਂ ਬਿਨਾ, ਖੁਦਾ ਤੋਂ ਬਿਨਾ ਹੋਰ ਕਿਸ ਨੂੰ ਆਖੀਏ ਔਰ ਕਿਸ ਦੇ ਅੱਗੋਂ ਰੱਖੀਏ?
ਸਾਡੇ ਦੇਸ਼ ਦੇ ਤਮਾਮ ਸੰਤ ਜਨਾਂ ਨੇ ਸੰਸਾਰ ਨੂੰ, ਬ੍ਰਹਿਮੰਡ ਨੂੰ ਇੱਕ ਚੱਕਰ ਆਖਿਆ। ਫਿਰ ਚੱਕਰ ਦੇ ਵਿੱਚ ਚੱਕਰ, ਉਸ ਚੱਕਰ ਦੇ ਵਿੱਚ ਹੋਰ ਚੱਕਰ, ਛੋਟੇ ਚੱਕਰ, ਵੱਡੇ ਚੱਕਰ, ਬਹੁਤ ਵੱਡੇ ਚੱਕਰ। ਜੀਵਨ ਇਹਨਾਂ ਚੱਕਰਾਂ ਦੇ ਵਿੱਚ ਘੁੰਮ ਰਿਹਾ ਹੈ। ਜੀਵਨ ਚਾਹੇ ਅਸਥੂਲ ਹੈ, ਜੀਵਨ ਚਾਹੇ ਸੂਖਸ਼ਮ ਹੈ, ਹੈ ਚੱਕਰ ਦੇ ਵਿੱਚ। ਉਛਾਲ ਆਇਆ ਸਾਗਰ ਦੇ ਵਿੱਚ, ਬੱਦਲ ਉਮੜੇ ਨੇ, ਉੱਚੀਆਂ ਸ਼ਿਖਰਾਂ ਪਹਾੜਾਂ ਤੇ ਵਰਸੇ ਨੇ, ਜੰਮ ਕੇ ਬਰਫ਼ ਬਣੀ ਹੈ, ਝਰਨੇ ਵਹਿ ਤੁਰੇ ਨੇ, ਫਿਰ ਸਾਗਰ ਦੀ ਤਰਫ, ਫਿਰ ਲੰਬੀ ਯਾਤਰਾ, ਫਿਰ ਅਥਾਹ ਯਾਤਰਾ, ਫਿਰ ਸਾਗਰ ਦੇ ਚ ਉਛਾਲ, ਫਿਰ ਬੱਦਲ, ਫਿਰ ਬਰਸੇ ਨੇ, ਫਿਰ ਇਹ ਰਵਾਨੀ ਸਾਗਰ ਦੀ ਤਰਫ। ਇਸ ਤਰ੍ਹਾਂ ਪਾਣੀ ਆਪਣੇ ਇੱਕ ਚੱਕਰ ਦੇ ਚ ਰਹਿੰਦਾ ਹੈ, ਇੱਕ ਗਰਦਿਸ਼ ਦੇ ਚ ਬਕਾਇਦਾ ਚੱਲਦਾ ਹੈ, ਇੱਕ ਨਿਵਾਣ ਤੋਂ ਉੱਠਦਾ ਹੈ, ਬੁਲੰਦੀਆਂ ਨੂੰ ਛੂੰਹਦਾ ਹੈ, ਉਚਾਈਆਂ ਤੇ ਵਰਸਦਾ ਹੈ, ਫਿਰ ਨਿਵਾਣ ਦੀ ਤਰਫ, ਫਿਰ ਨਿਵਾਣ ਦੀ ਤਰਫ, ਫਿਰ ਨਿਵਾਣ ਦੀ ਤਰਫ। ਜੋ ਨਿਯਮ ਪਾਣੀ ਤੇ ਲਾਗੂ ਹੈ, ਉਹੀ ਨਿਯਮ ਸਮੂਹ ਬ੍ਰਹਿਮੰਡ ਦੇ ਹਰ ਅਸਥੂਲ ਤੇ ਸੂਖਸ਼ਮ ਜੀਵ ਜੰਤੂ ਤੇ ਵਸਤੂ ਦੇ ਉੱਤੇ ਲਾਗੂ ਹੈ। ਕਿਉਂਕਿ ਮੂਲ ਚਰਚਾ ਮਨੁੱਖ ਦੀ ਹੈ, ਸਭ ਕੁਝ ਚੱਕਰ ਦੇ ਚ ਹੈ, ਬ੍ਰਹਿਮੰਡ ਦੇ ਚ ਇਹ ਅਸਥੂਲ ਜਗਤ, ਇਹਦੀ ਖੋਜ ਕਰਨਾ ਵਿਗਿਆਨ ਦਾ ਕੰਮ ਹੈ, ਪਰ ਸਵੈਮ ਜੀਵਨ ਚੇਤਨਾ ਚੱਕਰ ਦੇ ਚ ਹੈ, ਮਨੁੱਖ ਸਵੈਮ ਚੱਕਰ ਦੇ ਚ ਹੈ, ਇਹਦੀ ਖੋਜ ਕਰਨਾ ਸੰਤ ਜਨਾਂ ਦਾ ਕੰਮ ਸੀ, ਗੁਰੂ ਜਨਾਂ ਦਾ ਕੰਮ ਸੀ। ਸਤਪੁਰਸ਼ਾਂ ਨੇ ਵੀ ਆਖਰ ਲੰਬੀ ਚੌੜੀ ਖੋਜ ਤੋਂ ਬਾਅਦ ਕਹਿ ਦਿੱਤਾ, ਜੀਵਨ ਚੱਕਰ ਦੇ ਚ ਹੈ।
ਜਨਮ ਹੈ, ਫਿਰ ਜੀਵਨ ਹੈ। ਜੀਵਨ ਤਿੰਨ ਪੜਾਵਾਂ ਚੋਂ ਲੰਘਦਾ ਹੈ, ਬਚਪਨਾ, ਜਵਾਨੀ, ਬੁਢੇਪਾ, ਫਿਰ ਮਰਨ ਹੈ, ਫਿਰ ਜਨਮ ਹੈ। ਫਿਰ ਜਨਮ ਤਿੰਨ ਪੜਾਵਾਂ ਚੋਂ ਲੰਘਦਾ ਹੈ, ਬਚਪਨਾ, ਜਵਾਨੀ, ਬੁਢੇਪਾ, ਮ੍ਰਿਤੂ, ਫਿਰ ਜਨਮ ਹੈ। ਅਨੰਤ ਕਾਲ ਤੋਂ ਜੈਸੇ ਪਾਣੀ ਚੱਕਰ ਦੇ ਚ ਹੈ, ਜੀਵਨ ਧਾਰਾ ਵੀ ਗਰਦਿਸ਼ ਦੇ ਚ ਹੈ। ਇਸ ਤਰੀਕੇ ਨਾਲ ਸਭ ਕੁਝ ਗਰਦਿਸ਼ ਦੇ ਚ ਹੈ। ਜੋ ਗਰਦਿਸ਼ ਦੇ ਚ ਘੁੰਮ ਰਿਹਾ ਹੈ, ਉਹ ਬਾਰ-ਬਾਰ ਉੱਥੇ ਹੀ ਆ ਜਾਂਦਾ ਹੈ ਜਿੱਥੋਂ ਚੱਲਿਆ ਸੀ। ਮਨੁੱਖ ਦੀ ਚੇਤਨਾ ਬਾਰ-ਬਾਰ ਜਨਮ ਲੈਂਦੀ ਹੈ, ਜਨਮ ਤੋਂ ਚਲੀ ਸੀ, ਫਿਰ ਬਾਰ-ਬਾਰ ਉੱਥੇ ਹੀ ਆ ਜਾਂਦੀ ਹੈ। ਕਿਸੇ ਹੱਦ ਤੱਕ ਜੀਵਨ ਭਰ ਵੀ ਜਨਮ ਦੀ ਪ੍ਰਕਿਰਿਆ ਜੋ ਹੈ, ਉਸ ਦੀ ਕਸ਼ਿਸ਼ ਦੇ ਚ ਹੀ ਜੀਵਨ ਫਸਿਆ ਰਹਿੰਦਾ ਹੈ, ਉਸ ਦੀ ਚਾਹਤ ਦੇ ਚ, ਉਸ ਦੀ ਮੰਗ ਦੇ ਚ, ਉਸ ਦੀ ਤੜਪ ਦੇ ਚ। ਇਸ ਚੱਕਰ ਦੇ ਚੋਂ ਜੋ ਨਿਕਲ ਗਿਆ, ਉਸੇ ਨੂੰ ਕਹਿੰਦੇ ਨੇ ਸਾਡੇ ਦੇਸ਼ ਦੇ ਸੰਤ ਜਨ, ਇਹ ਮੁਕਤ ਹੋ ਗਿਆ, ਇਹ ਚੱਕਰ ਤੋਂ ਬਾਹਰ ਨਿਕਲ ਗਿਆ, ਇਹ ਗਰਦਿਸ਼ ਤੋਂ ਬਾਹਰ ਆ ਗਿਆ, ਇਹਨੇ ਪਰਮ ਪਦ ਦੀ ਪ੍ਰਾਪਤੀ ਕਰ ਲਈ, ਇਹਨੇ ਜੀਵਨ ਨੂੰ ਸਫਲ ਕਰ ਲਿਆ, ਆਪਣੇ ਆਪ ਨੂੰ ਗਰਦਿਸ਼ ਦੇ ਚੋਂ ਕੱਢਿਆ, ਆਪਣੇ ਆਪ ਨੂੰ ਚੱਕਰ ਦੇ ਚੋਂ ਕੱਢਿਆ। ਕੁਝ ਚੱਕਰ ਬੜੇ ਤੇਜ਼ੀ ਨਾਲ ਘੁੰਮ ਰਹੇ ਨੇ, ਕੁਝ ਮੱਧਮ ਤੇ ਕੁਝ ਅਤਿਅੰਤ ਤੇਜ਼ ਗਤੀ ਨਾਲ, ਜਿਨ੍ਹਾਂ ਨੂੰ ਵਾਸਤਵਿਕ ਸਮਝਣਾ ਤੇ ਜਾਣਨਾ ਵੀ ਬੜਾ ਕਠਿਨ ਹੈ। ਮਨੁੱਖ ਦੀ ਚੂੰਕਿ ਗੱਲ ਹੈ, ਮਨੁੱਖ ਦੀ ਇਹ ਚੇਤਨਾ ਪ੍ਰਥਮ ਜਨਮ ਦੇ ਚ ਆਈ। ਗਰਭ ਦੇ ਵਿੱਚ ਪ੍ਰਵੇਸ਼ ਕਰਨਾ ਬਸ ਇਹੀ ਜਨਮ ਹੈ। ਕਾਦਰ ਕਰੀਮ ਨੇ, ਪਰਿਪੂਰਨ ਪ੍ਰਮਾਤਮਾ ਨੇ ਦੋ ਕਿਰਿਆਵਾਂ ਆਪਣੇ ਹੱਥ ਦੇ ਵਿੱਚ ਰੱਖੀਆਂ ਨੇ, ਜਨਮ ਤੇ ਮਰਨ। ਜੀਵਨ ਸਾਨੂੰ ਦੇ ਦਿੱਤਾ, ਜਨਮ ਮਰਨ ਆਪਣੇ ਕੋਲ ਰੱਖ ਲਿਆ। ਜੀਵਨ ਸਾਡੇ ਹਵਾਲੇ ਕੀਤਾ, ਇਸ ਨੂੰ ਵਰਤ, ਇਹਦਾ ਪ੍ਰਯੋਗ ਕਰ, ਲੇਕਿਨ ਯਾਦ ਰੱਖ, ਜਨਮ ਤੇ ਮਰਨ ਦੀ ਕਿਰਿਆ ਮੇਰੇ ਹੱਥ ਦੇ ਚ ਹੈ। ਤੇਰਾ ਜਨਮ ਕਿਸ ਤਰ੍ਹਾਂ ਹੋਵੇ ਇਹ ਤੂੰ ਸੋਚਣਾ ਹੈ, ਤੇਰੀ ਮ੍ਰਿਤੂ ਕਿਸ ਤਰ੍ਹਾਂ ਹੋਵੇ ਇਹ ਵੀ ਤੂੰ ਸੋਚਣਾ ਹੈ, ਲੇਕਿਨ ਫਿਰ ਵੀ ਜਨਮ ਤੇ ਮਰਨ ਮੇਰੇ ਹੱਥੋਂ ਪ੍ਰਗਟ ਹੋਵੇਗੀ, ਮੇਰੇ ਹੱਥੋਂ ਉਜਾਗਰ ਹੋਵੇਗੀ। ਸੂਖਸ਼ਮ ਸਰੀਰਾਂ ਦੇ ਨਾਲ ਇਹ ਸਾਰੇ ਦਾ ਸਾਰਾ ਬ੍ਰਹਿਮੰਡ ਭਰਿਆ ਹੋਇਆ ਹੈ। ਇਹ ਤੇ ਇੱਕ ਪਹੇਲੀ ਹੈ ਕਿ ਪਹਿਲੇ ਬੀਜ ਸੀ ਕਿ ਪਹਿਲੇ ਫਲ ਸੀ, ਪਹਿਲੇ ਮੁਰਗੀ ਸੀ ਕਿ ਪਹਿਲੇ ਅੰਡਾ ਸੀ। ਬੜੀ ਚਰਚਾ ਹੈ ਤਾਰਕਿਕ ਲੋਕਾਂ ਦੀ ਦੁਨੀਆ ਦੇ ਵਿੱਚ, ਇਹ ਬੜਾ ਵਾਵੇਲਾ ਹੈ।
ਔਰ ਉਹ ਕਿਸੇ ਪਕਸ਼ ਤੇ ਪਹੁੰਚੇ ਹੋਣ, ਐਸਾ ਵੀ ਦਿਖਾਈ ਨਹੀਂ ਦਿੰਦਾ। ਲੇਕਿਨ ਜੇ ਇਹ ਮੰਨ ਲਈਏ ਬੀਜ ਤੋਂ ਬਿਨਾ ਕੁਝ ਵੀ ਨਹੀਂ, ਤਾਂ ਚਲੋ ਪਹਿਲੇ ਬੀਜ, ਕਿਉਂਕਿ ਰੋਜ਼ ਦੀ ਪ੍ਰਕਿਰਿਆ ਜੋ ਸਾਹਮਣੇ ਘਟਿਤ ਹੋ ਰਹੀ ਹੈ ਉਹ ਇਹੀ ਹੈ ਕਿ ਪਹਿਲੇ ਅਸੀਂ ਬੀਜ ਬੋਂਦੇ ਹਾਂ, ਬੀਜ ਹੀ ਫਲ ਤੱਕ ਅਪੜਦਾ ਹੈ। ਜੋ ਰੋਜ਼ ਅਸੀਂ ਕਰ ਰਹੇ ਹਾਂ, ਜੋ ਰੋਜ਼ ਅਸੀਂ ਦੇਖ ਰਹੇ ਹਾਂ, ਉਸੇ ਨੂੰ ਆਧਾਰ ਬਣਾ ਕੇ ਇਸ ਕਥਾ ਨੂੰ ਅੱਗੇ ਤੋਰੀਏ ਤਾਂ ਬੀਜ ਪਹਿਲੇ ਹੈ, ਬੀਜ ਮੂਲ ਦੇ ਹੈ, ਬੀਜ ਪ੍ਰਥਮ ਹੈ। ਸੂਖਸ਼ਮ ਸਰੀਰ ਇੱਕ ਬੀਜ ਹੈ, ਸੂਖਸ਼ਮ ਚੇਤਨਾ ਇੱਕ ਬੀਜ ਹੈ, ਔਰ ਇਹ ਬੀਜ ਵੀ ਐਸਾ ਹੈ ਕਿ ਬਾਰੀਕ ਤੋਂ ਬਾਰੀਕ ਖੁਰਦਬੀਨ ਨਾਲ ਵੀ ਵੇਖਣਾ ਬਹੁਤ ਕਠਿਨ, ਬਹੁਤ ਕਠਿਨ। ਇਹਨੂੰ ਸੰਤ ਜਨਾਂ ਨੇ ਅਧਿਆਤਮਿਕ ਦ੍ਰਿਸ਼ਟੀ ਨਾਲ ਤੇ ਦੇਖਿਆ ਹੈ, ਬਲਕਿ ਇਸ ਭੌਤਿਕ ਦ੍ਰਿਸ਼ਟੀ ਨਾਲ ਅੱਜ ਤੱਕ ਕੋਈ ਬੜੇ ਤੋਂ ਬੜਾ ਵਿਗਿਆਨਕ ਵੀ ਨਹੀਂ ਦੇਖ ਸਕਿਆ। ਹਾਲਾਂਕਿ ਚੇਸ਼ਟਾ ਹੈ, ਕੋਸ਼ਿਸ਼ ਹੈ ਕਿ ਇਸ ਸੂਖਸ਼ਮ ਢਾਂਚੇ ਨੂੰ ਦੇਖੀਏ। ਅਸਥੂਲ ਨੂੰ ਜਦ ਜਲਾ ਦਿੱਤਾ ਜਾਂਦਾ ਹੈ, ਦਫਨ ਕਰ ਦਿੱਤਾ ਜਾਂਦਾ ਹੈ, ਇਹ ਜੋ ਸੂਖਸ਼ਮ ਦੀ ਚਰਚਾ ਹੈ ਇਹ ਕੀ ਹੈ? ਇਹਨੂੰ ਜਾਣਨ ਦੀ ਕੋਸ਼ਿਸ਼ ਆਪਣੇ ਢੰਗ ਨਾਲ ਦੁਨੀਆ ਦੇ ਸਿਆਣੇ ਕਰ ਰਹੇ ਨੇ, ਪਰ ਜਿਸ ਢੰਗ ਨਾਲ ਉਹ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ, ਧਰਮ ਕਹਿੰਦਾ ਹੈ ਇਸ ਢੰਗ ਨਾਲ ਜਾਣ ਨਹੀਂ ਸਕਣਗੇ। ਜਾਣਨਾ, ਸਮਝਣਾ, ਵੇਖਣਾ, ਉਹਦੇ ਲਈ ਅਧਿਆਤਮਿਕ ਦ੍ਰਿਸ਼ਟੀ ਚਾਹੀਦੀ ਹੈ। ਤੋ ਅਧਿਆਤਮਿਕ ਦ੍ਰਿਸ਼ਟੀ ਨੇ ਜਿਸ ਢੰਗ ਨਾਲ ਇਸ ਸੂਖਸ਼ਮ ਸਰੀਰ ਦੀ ਜੀਵਨ ਯਾਤਰਾ ਵੇਖੀ ਹੈ, ਉਹ ਤੇ ਇਹੀ ਹੈ ਤੇ ਚੱਕਰ ਦੇ ਚ ਹੈ, ਇਹ ਤੇ ਗਰਦਿਸ਼ ਦੇ ਚ ਹੈ। ਗਰਭ ਦੇ ਚ ਜਿਸ ਦਿਨ ਪ੍ਰਵੇਸ਼ ਹੈ, ਜਿਸ ਨੂੰ ਆਮ ਜਗਤ ਵਿੱਚ ਕਹਿ ਦੇਤੇ ਨੇ ਕਿ ਵੀਰੀਏ ਦਾ ਪ੍ਰਵੇਸ਼ ਹੈ, ਨਹੀਂ, ਇਹੀ ਮਨੁੱਖ ਦਾ ਜਨਮ ਹੈ। ਟਿਕਾਣਾ ਮਿਲ ਗਿਆ, ਅਸਥਾਨ ਮਿਲ ਗਿਆ, ਗੋਦ ਮਿਲ ਗਈ ਹੈ, ਕੁੱਖ ਮਿਲ ਗਈ ਹੈ। ਹੁਣ ਜੈਸੀ ਇਹ ਕੁੱਖ ਹੈ, ਵੈਸੇ ਇਸ ਬੀਜ ਨੇ ਪ੍ਰਫੁੱਲਤ ਹੋਣਾ ਹੈ। ਬੀਜ ਦਾ ਹੋ ਜਾਣਾ ਫਲ ਦਾ ਸੂਖਸ਼ਮ ਰੂਪ ਦਾ ਜਨਮ ਹੈ, ਔਰ ਬੀਜ ਕੁੱਖ ਦੇ ਵਿੱਚ ਪਹੁੰਚ ਚੁੱਕਿਆ ਹੈ। ਹੁਣ ਕੁੱਖ ਨੇ ਇਸ ਬੀਜ ਨੂੰ ਆਪਣੇ ਢੰਗ ਨਾਲ ਪ੍ਰਫੁੱਲਤ ਕਰਨਾ ਹੈ। ਆਪਣੇ ਵਿਚਾਰ, ਆਪਣਾ ਆਹਾਰ ਉਹ ਇਸ ਬੀਜ ਨੂੰ ਪ੍ਰਭਾਵਿਤ ਕਰੇਗਾ। ਮਾਂ ਦੇ ਵਿਚਾਰ, ਮਾਂ ਦੀ ਸੋਚਣੀ, ਮਾਂ ਦੀ ਜੀਵਨ ਕਿਰਿਆ, ਮਾਂ ਦਾ ਆਹਾਰ, ਮਾਂ ਦੇ ਵਿਚਾਰ, ਇਹ ਇਸ ਬੀਜ ਲਈ ਖਾਦ ਨੇ, ਪਾਣੀ ਨੇ। ਇਸ ਬੀਜ ਲਈ ਸਭ ਕੁਝ ਹੈ ਜੋ ਕਿ ਇੱਕ ਬੀਜ ਨੂੰ ਫਲ ਤੱਕ ਪਹੁੰਚਣ ਲਈ ਚਾਹੀਦਾ ਹੈ। ਇਹ ਮਾਂ ਤੋਂ ਪ੍ਰਦਾਨ ਹੁੰਦਾ ਹੈ।